ਜਦੋਂ ਮੌਤ ਸਾਹਮਣੇ ਖੜ੍ਹੀ ਹੋਵੇ ਤਾਂ ਅਕਲ ਕਿਵੇਂ ਸਮਾਂ ਖਰੀਦ ਸਕਦੀ ਹੈ? ਅਕਬਰ ਬਾਦਸ਼ਾਹ ਆਪਣੇ ਸ਼ਾਨਦਾਰ ਦਰਬਾਰ ਵਿੱਚ ਬੈਠੇ ਸਨ। ਸਾਰੇ ਦਰਬਾਰੀ ਮੌਜੂਦ ਸਨ। ਅਚਾਨਕ ਬਾਦਸ਼ਾਹ ਨੇ ਕਿਹਾ, "ਅਕਬਰ ਬੀਰਬਲ, ਦੱਸੋ, ਕੀ ਇਨਸਾਨ ਸਮਾਂ ਖਰੀਦ ਸਕਦਾ ਹੈ?" ਦਰਬਾਰ ਹੱਸ ਪਿਆ। ਸਭ ਨੂੰ ਲੱਗਿਆ ਇਹ ਅਸੰਭਵ ਹੈ। ਬੀਰਬਲ ਨੇ ਸ਼ਾਂਤ ਹੋ ਕੇ ਕਿਹਾ, "ਜਹਾਂਪਨਾਹ, ਸਮਾਂ ਖਰੀਦ ਵੀ ਜਾ ਸਕਦਾ ਹੈ, ਪਰ ਅਕਲ ਨਾਲ।" ਦਰਬਾਰ ਸੰਨਾਟੇ ਵਿੱਚ ਆ ਗਿਆ। ਅਕਬਰ ਹੈਰਾਨ ਹੋ ਗਿਆ। ਅਕਬਰ ਨੇ ਤੁਰੰਤ ਕਿਹਾ, "ਜੇ ਤੂੰ ਸਾਬਤ ਨਾ ਕੀਤਾ ਤਾਂ ਤੈਨੂੰ ਮੌਤ ਦੀ ਸਜ਼ਾ ਹੋਵੇਗੀ।" ਦਰਬਾਰ ਡਰ ਨਾਲ ਭਰ ਗਿਆ, ਪਰ ਬੀਰਬਲ ਦੇ ਚਿਹਰੇ ਤੇ ਡਰ ਨਹੀਂ ਸੀ। ਬੀਰਬਲ ਨੇ ਨਮਰਤਾ ਨਾਲ ਕਿਹਾ, "ਜਹਾਂਪਨਾਹ, ਮੈਨੂੰ ਇੱਕ ਦਿਨ ਦਾ ਸਮਾਂ ਦਿਓ, ਕੱਲ੍ਹ ਮੈਂ ਤੁਹਾਨੂੰ ਸਾਬਤ ਕਰਾਂਗਾ।" ਅਕਬਰ ਨੇ ਮਨਜ਼ੂਰੀ ਦੇ ਦਿੱਤੀ। ਇੱਥੇ ਹੀ ਬੀਰਬਲ ਨੇ ਸਮਾਂ ਖਰੀਦਿਆ ਸੀ। ਅਗਲੇ ਦਿਨ ਬੀਰਬਲ ਹਾਜ਼ਰ ਹੋਇਆ। ਉਸਨੇ ਕਿਹਾ, "ਜਹਾਂਪਨਾਹ, ਜਦੋਂ ਤੁਸੀਂ ਮੈਨੂੰ ਮੌਤ ਦੀ ਧਮਕੀ ਦਿੱਤੀ, ਮੈਂ ਡਰ ਗਿਆ ਸੀ। ਡਰ ਨੇ ਮੈਨੂੰ ਸੋਚਣ ਦਾ ਸਮਾਂ ਦਿੱਤਾ। ਸੋਚ ਨੇ ਅਕਲ ਦਿੱਤੀ ਅਤੇ ਅਕਲ ਨੇ ਮੈਨੂੰ ਅੱਜ ਇੱਥੇ ਜਿੰਦਾ ਖੜ੍ਹਾ ਕਰ ਦਿੱਤਾ।" ਬੀਰਬਲ ਨੇ ਅੱਗੇ ਕਿਹਾ, "ਜੇ ਕੱਲ੍ਹ ਤੁਸੀਂ ਮੈਨੂੰ ਤੁਰੰਤ ਮਾਰ ਦਿੰਦੇ, ਅੱਜ ਇਹ ਜਵਾਬ ਨਹੀਂ ਮਿਲਣਾ ਸੀ। ਇਸੇ ਲਈ ਜਹਾਂਪਨਾਹ, ਮੈਂ ਸਮਾਂ ਨਹੀਂ ਖਰੀਦਿਆ, ਮੈਂ ਅਕਲ ਨਾਲ ਸਮਾਂ ਬਣਾਇਆ।" ਅਕਬਰ ਉੱਠ ਕੇ ਤਾਲੀਆਂ ਮਾਰਨ ਲੱਗੇ। "ਬੀਰਬਲ, ਤੂੰ ਸਾਬਿਤ ਕਰ ਦਿੱਤਾ, ਅਕਲ ਤਲਵਾਰ ਤੋਂ ਵੀ ਵੱਡੀ ਹੁੰਦੀ ਹੈ।" ਦਰਬਾਰ ਵਾਹ ਵਾਹ ਨਾਲ ਗੂੰਜ ਉੱਠਿਆ। ਜਿਸ ਕੋਲ ਅਕਲ ਹੈ, ਉਹ ਮੌਤ ਤੋਂ ਵੀ ਇੱਕ ਦਿਨ ਖਰੀਦ ਸਕਦਾ ਹੈ।